ਜਿੱਦਾਂ ਹਰੇਕ ਪਿੰਡ ਵਿੱਚ ਇੱਕ ਜਾਂ ਦੋ ਬੰਦੇ ਇਦਾਂ ਦੇ ਹੁੰਦੇ ਆ, ਜਦੋਂ ਕੋਈ ਲੀਡਰ ਆਵੇ ਤਾਂ ਉਹਨਾਂ ਨੇ ਮੂਹਰੇ ਖੜ ਕੇ ਫੋਟੋ ਖਿਚਾਉਣੀ ਹੁੰਦੀ ਆ, ਤੇ ਜੇ ਕਿਤੇ ਉਹਨਾਂ ਦਾ ਅਖਬਾਰ ਵਿੱਚ ਜਿੱਦਾਂ ਮਤਲਬ ਜ਼ਿਕਰ ਨਾ ਹੋਵੇ ਤੇ ਜਾਂ ਉਹਨਾਂ ਦੀ ਫੋਟੋ ਨਾ ਆਵੇ ਤਾਂ ਫਿਰ ਉਹ ਉਸ ਗੱਲ ਦਾ ਵੀ ਨਾਰਾਜ਼ਗੀ ਕਰਦੇ। ਉਹ ਸਾਰੇ ਪਿੰਡਾਂ ਵਿੱਚ ਇਹ ਪ੍ਰੋਬਲਮ ਆਉਂਦੀ ਆ ਨਾ, ਤੇ ਉਸ ਵਿਸ਼ੇ ਉੱਤੇ ਗੱਲਬਾਤ ਕਰਨ ਲੱਗੇ ਸੀ। ਹਾਂ ਪੰਮੇ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਵਿਸ਼ੇ ਉੱਤੇ?
ਇਸ ਵਿਸ਼ੇ ਬਾਰੇ ਗੱਲ ਇਦਾਂ ਆ ਵੀ ਉਹ ਲੋਕ ਹੁੰਦੇ ਜਿਨ੍ਹਾਂ ਦੇ ਖੁਦ ਪਰਿਵਾਰ ਦੇ ਵਿੱਚ ਦੋ ਵੋਟਾਂ ਹੁੰਦੀਆਂ, ਉਹਨਾਂ ਦੇ ਕਹਿਣ ਤੇ ਨਹੀਂ ਪੈਂਦੀਆਂ ਹੁੰਦੀਆਂ, ਤੇ ਆਪ ਦੀ ਵੋਟ ਵੀ ਨਹੀਂ ਦਾਰੂ ਪੀ ਕੇ ਕਿਤੇ ਪਾਈ ਹੁੰਦੀ ਆ। ਤੇ ਫਿਰ ਜਦੋਂ ਕੋਈ ਲੀਡਰ ਆਵੇ ਤੇ ਉਹਨੇ ਕਹਿਣਾ ਵੀ ਸਾਡੀ ਮੋਹਰੇ ਫੋਟੋ ਆਵੇ, ਤੇ ਜਿਹੜਾ ਮਰਜ਼ੀ ਲੀਡਰ ਹੋਵੇ ਵੀ ਕਹਿਣਾ ਪਹਿਲ ਦੇ ਆਧਾਰ ਤੇ ਵੀ ਟਟੀਰੀ ਵਾਂਗੂ ਵੀ ਅਸਮਾਨ ਮੈਂ ਹੀ ਚੱਕਿਆ ਆ ਤਾਂ ਨੂੰ ਕਰਕੇ, ਉਹਨਾਂ ਬੰਦਿਆਂ ਬਾਰੇ ਤਾਂ ਇਦਾਂ ਹੀ ਕਹਿ ਸਕਦੇ। ਤੁਸੀਂ ਦੱਸੋ ਤੁਹਾਡੇ ਹਿਸਾਬ ਨਾਲ ਕੀ ਹੁੰਦਾ?
ਮੈਂ ਇਦਾਂ ਨਾ ਭਾਜੀ, ਮੈਨੂੰ ਇਦਾਂ ਲੱਗਦਾ ਜਿਵੇਂ ਜਦੋਂ ਇੱਕ ਤਾਂ ਬੰਦਾ ਹੁੰਦਾ ਹੀ ਇਦਾਂ ਦਾ ਹਰੇਕ ਪਿੰਡ, ਜੇ ਉਹਨੂੰ ਪੁੱਛ ਲਓ ਵੀ ਫਲਾਨਾ ਕਿੱਦਾਂ, ਉਹਨੇ ਕਹਿਣਾ ਲੈ ਉਹ ਉਹ ਤਾਂ ਚੋਰ ਆ। ਜੇ ਉਹਨੂੰ ਪੁੱਛ ਲਵੇ ਉਹ ਫਲਾਨਾ ਦੂਜਾ ਕਿੱਦਾਂ, ਉਹਨੇ ਕਹਿਣਾ ਲੈ ਉਹ ਓਏ ਇਹ ਤਾਂ ਹੇਰਾ ਫੇਰੀਆਂ ਬਹੁਤ ਕਰਦਾ। ਤੇ ਜੇ ਉਹਨੂੰ
ਉਹਨਾਂ ਨੂੰ ਹੁੰਦਾ ਵੀ ਕਹਿਣਾ ਸਾਨੂੰ ਹੀ ਵਧੀਆ ਕਿਹਾ ਜਾਵੇ, ਹਨਾ।
ਹਾਂ, ਮਤਲਬ ਜੇ ਉਹਨੂੰ ਪੁੱਛ ਲੈਣਾ ਫਲਾਨਾ ਕਿੱਦਾਂ, ਲੈ ਉਹ ਲੈ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚਲੀ।
ਹਾਂਜੀ,
ਤੇ ਜੇ ਉਹਨਾਂ ਨੂੰ ਪੁੱਛਦਾ, ਉਹਨਾਂ ਦੀ ਕੋਈ ਗੱਲ ਛੇੜਦਾ, ਫਿਰ ਉਹਨਾਂ ਨੇ ਕਹਿਣਾ ਲੈ ਬਈ ਮੈਂ ਆਹ ਇੱਥੇ ਇਦਾਂ ਕਰਤਾ, ਮੈਂ ਫਲਾਨੇ ਨੂੰ ਜਾਣਦਾ ਆ, ਫਲਾਨਾ ਮੈਨੂੰ ਮਿਲਿਆ ਸੀ, ਫਲਾਨੇ ਕੋਲੋਂ ਮੈਂ ਹੋ ਕੇ ਆਇਆ, ਉਹ ਫਲ- ਹਾਂ, ਬਹੁਤ ਫਲਾਨੇ ਲੀਡਰ ਨਾਲ, ਫਲਾਨੇ ਐਸਐਸਪੀ ਨਾਲ, ਫਲਾਨੇ ਡੀਐਸਪੀ ਨਾਲ, ਮਤਲਬ ਜਿਹਦਾ ਫਲਾਨੇ ਆਈਜੀ ਨਾਲ, ਮਤਲਬ ਆਪਣੀ ਬਹੁਤ ਹੈ, ਆਪਣੇ ਤੇ ਪ੍ਰੇਮ ਆ ਨਾ।
ਆ ਵੀ ਫਲਾਣੇ ਲੀਡਰ ਨਾਲ ਸਾਡੀ ਬਹੁਤ ਸਾਂਝ ਆ, ਵੀ ਉਹ ਤਾਂ ਸਾਡਾ ਭਾਈ ਆ, ਵੀ ਅਸੀਂ ਤਾਂ ਇੱਕੋ ਹੀ ਬਹੁਤ ਆ। ਆ ਵੀ ਕਹਿਣਾ ਸੀ ਛੋਟੇ ਹੁੰਦੇ ਇੱਕੋ ਹੀ ਬੋਤਲ 'ਚ ਦੁੱਧ ਚੁੰਘਦੇ ਹੁੰਦੇ ਸੀ, ਜਿਹੜੀ ਗੱਲ ਹੈ ਹਨਾ ਜੀ।
ਇਹ ਵੀ ਗੱਲ ਸਹੀ ਆ। ਇਹਨਾਂ ਚੀਜ਼ਾਂ ਤੋਂ ਬਚਣ ਲਈ ਕੋਈ ਉਪਰਾਲੇ ਕਰ ਸਕਦੀ ਹੈ ਸਰਕਾਰ ਕਿ ਨਹੀਂ?
ਇਹ ਸਰਕਾਰ ਉਪਰਾਲੇ ਇਹ ਕਰ ਸਕਦੀ ਵੀ ਸਰਕਾਰ ਥੋੜ੍ਹੀਆਂ ਘੱਟ ਫੋਟੋਆਂ ਖਿਚਾਵੇ ਉਹਨਾਂ ਦੇ ਨਾਲ।
ਤੇ ਜੇ ਹੈ ਨਾ ਜਦੋਂ ਕੋਈ ਕੰਮ ਸ਼ੁਰੂ ਕਰਨ ਲੱਗਾ ਬੰਦਾ, ਉਹਨਾਂ ਨੇ ਆਟਾ ਆਣ ਕੇ ਕਹਿਣਾ ਨਹੀਂ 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 ਏਦਾਂ ਨਹੀਂ, ਇਹ ਕੰਮ ਏਦਾਂ ਨਹੀਂ, ਏਦਾਂ ਕਰਨਾ। ਤੇ ਜਦੋਂ ਤੁਸੀਂ ਉਹ ਕੰਮ ਛੱਡ ਕੇ ਉਦਾਂ ਕਰਨ ਲੱਗਣਾ, ਫੇਰ ਕਹਿਣਾ ਨਹੀਂ ਯਾਰ ਰਹਿਣ ਦਿਓ, ਇਹਦੇ ਵਿੱਚ ਵੀ ਨੁਕਸਾਨ ਹੋਊਗਾ। ਮਤਲਬ ਨਾ ਕੁਛ ਕਰਨਾ ਨਾ ਕਿਸੇ ਨੂੰ ਕਰਨ ਦੇਣਾ।
ਹਾਂ।
ਇਹ ਗੱਲ।